ਰਾਜਪੁਰਾ ਦੇ ਹਲਕਾ ਵਿਧਾਇਕ ਨੀਨਾ ਮਿੱਤਲ ਦੇ ਵੱਲੋਂ ਅੱਜ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਝੋਨੇ ਦੀ ਫਸਲ ਦੀ ਖਰੀਦਦਾਰੀ ਦਾ ਸ਼ੁਭ ਮਹੂਰਤ ਕੀਤਾ ਗਿਆ ਅਤੇ ਉਹਨਾਂ ਨੇ ਆੜ੍ਹਤੀਏ ਅਤੇ ਹੋਰ ਸਮੂਹ ਸੰਗਠਨ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਤਮਾਮ ਮੁਸ਼ਕਲਾਤਾਂ ਨੂੰ ਵੇਖਦੇ ਹੋਏ ਉਹਨਾਂ ਦਾ ਹੱਲ ਕੀਤਾ ਜਾਵੇਗਾ ਅਤੇ ਝੋਨੇ ਦੀ ਖਰੀਦਦਾਰੀ ਹੈ ਜੋ ਉਹ ਸ਼ੁਰੂ ਹੋ ਚੁੱਕੀ ਹੈ। ਸੋ ਇਸ ਦੇ ਬਾਬਤ ਲੋਕਾਂ ਦਾ ਕੀ ਕਹਿਣਾ, ਸਥਾਨਕ ਲੋਕਾਂ ਨੇ ਇਸ ਬਾਰੇ ਕੀ ਕਿਹਾ ਅਤੇ ਨੀਨਾ ਮਿੱਤਲ ਜੀ ਦਾ ਇਸ ਵਿਸ਼ੇ ਦੇ ਵਿੱਚ ਕੀ ਕਹਿਣਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਮੇਰੇ ਨਾਲ ਬਿਊਰੋ ਰਿਪੋਰਟਰ ਦੀਪਕ ਕੁਮਾਰ, ਰਾਜਪੁਰਾ।
ਦੇਖੋ, ਜਿਵੇਂ ਤੁਹਾਨੂੰ ਪਤਾ ਵੀ ਹੁਣ ਜੀਰੀ ਦਾ ਸੀਜ਼ਨ ਆ ਰਿਹਾ ਹੈ ਔਰ ਥੋੜਾ ਜਿਹਾ ਐਤਕੀਂ ਵਾਰ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਤਾਂ ਸਾਰੇ ਉੱਧਰ ਵੀ ਬਿਜ਼ੀ ਸੀ। ਪਰ ਮਾਨ ਸਾਹਿਬ ਦਾ ਇੱਕੋ ਹੀ ਹੁਕਮ ਹੈ ਕਿ ਜਿਹੜੇ ਕਿਸਾਨ ਵੀਰ ਜੀਰੀ ਲੈ ਕੇ ਆ ਰਹੇ ਹੈ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਾ ਕੇ ਆਪਦੇ ਆਪਦੇ ਏਰੀਏ 'ਚ ਖਰੀਦ ਸ਼ੁਰੂ ਕਰਵਾਓ। ਤਾਂ ਅੱਜ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ। ਸਾਡੇ ਆਪਣੇ ਰਾਜਪੁਰੇ ਵਿੱਚ ਬਲਜਿੰਦਰ ਸਿੰਘ ਜੀ ਭੱਪਲ ਤੋਂ ਆਪਦਾ ਮਾਲ ਲੈ ਕੇ ਆਏ ਨੇ ਤੇ ਪ੍ਰਧਾਨ ਜੀ, ਸਾਰੇ ਟੀਮ ਇਹਨਾਂ ਦੀ ਨਾਲ ਹੈ ਤੇ ਸਾਰੇ ਅੱਜ ਤੋਂ ਖਰੀਦ ਸ਼ੁਰੂ ਹੋ ਗਈ। ਅੱਜ ਖਰੀਦ ਸ਼ੁਰੂ ਹੁੰਦੇ ਹੀ ਨਾਲ ਦੀ ਨਾਲ ਇਹਨਾਂ ਦੇ ਮਾਲ ਦੀ ਬੋਲੀ ਹੋ ਜੂਗੀ ਸਾਰਾ। ਤਾਂ ਇਹੀ ਹੈ, ਸਾਰੇ ਕਿਸਾਨ ਵੀਰਾਂ ਨੂੰ ਵੀ ਇਹੀ ਹੈ ਕਿ ਤੁਸੀਂ ਆਪਦਾ ਮਾਲ ਖੁਸ਼ੀ-ਖੁਸ਼ੀ ਲੈ ਕੇ ਆਓ ਤੇ ਆਪਦਾ ਮਾਲ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਓ, ਕਿਉਂਕਿ ਕਿਸਾਨ ਜਦੋਂ ਫਸਲ ਲਾਉਂਦਾ ਹੈ, ਇੱਕ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ ਕਿ ਮੇਰੀ ਫਸਲ ਆਊ। ਉਹਨੂੰ ਸੌ ਉਮੀਦਾਂ ਹੁੰਦੀਆਂ, ਆਪਾਂ ਸੌ ਚੀਜ਼ ਬਣਾਈ ਹੁੰਦੀ ਹੈ ਕਿ ਮੇਰੇ ਫਸਲ ਦੇ ਪੈਸੇ ਆਣਗੇ, ਮੈਂ ਵਿਆਹ ਕਰੂੰਗਾ, ਮੈਂ ਘਰ ਬਣਾਊਂਗਾ। ਤਾਂ ਉਹ ਇੱਕ ਉਮੀਦਾਂ ਨਾਲ ਫਸਲ ਬਾਜ਼ਾਰ 'ਚ ਲੈ ਕੇ ਆਉਂਦਾ ਹੈ ਔਰ ਆੜ੍ਹਤੀ ਭਰਾਵਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਸੀਜ਼ਨ ਆਊਗਾ, ਚਾਰ ਪੈਸੇ ਉਹ ਵੀ ਕਮਾਉਣਗੇ। ਤਾਂ ਮੈਂ ਪਰਮਾਤਮਾ ਅੱਗੇ ਵੀ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਪਰਮਾਤਮਾ ਮੌਸਮ ਦੀ ਮਿਹਰ ਰੱਖਿਓ, ਜਿਹੜੇ ਕਿਸਾਨ ਭਰਾ ਆਪਦਾ ਮਾਲ ਲੈ ਕੇ ਆ ਰਹੇ ਨੇ, ਉਹ ਆਪਦਾ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਣ।
ਮੈਡਮ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ?
ਸਾਰੇ ਇੰਤਜ਼ਾਮ ਹੈ, ਜਿਵੇਂ ਇਹਨਾਂ ਦੀ ਫਸਲ ਦੀ ਬੋਲੀ ਹੋਊਗੀ, ਫਸਲ ਵਿਕੂਗੀ, ਨਾਲ ਦੀ ਨਾਲ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਔਰ ਸਾਰੇ ਸਾਡੀ ਆਪਣੀ ਰਾਜਪੁਰਾ ਮੰਡੀ ਦੇ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾ ਰਹੀ ਹੈ, ਚਾਹੇ ਪਾਣੀ ਦੀ ਹੈ, ਚਾਹੇ ਬਿਜਲੀ ਦੀ ਹੈ, ਬੈਠਣ ਦੀ ਹੈ। ਪੁਲਿਸ ਵੱਲੋਂ ਵੀ ਪੂਰੀ ਸਿਕਿਉਰਿਟੀ ਦਾ ਇਹਨਾਂ ਦਾ ਮਦਦ ਕੀਤੀ ਜਾਊਗੀ, ਸਿਕਿਉਰਿਟੀ ਦਿੱਤੀ ਜਾਊਗੀ ਤਾਂ ਕਿ ਇਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।
ਠੀਕ ਹੈ ਜੀ।
ਪ੍ਰਧਾਨ ਜੀ ਦੇ ਇੱਧਰ ਅੱਜ ਮੈਡਮ ਆਏ ਔਰ ਇੱਕ ਖਰੀਦ ਸ਼ੁਰੂ ਕਰਵਾਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਝੋਨਾ ਆ ਰਿਹਾ, ਚਲੋ ਅੱਜ ਆਮਦ ਵੱਧ ਤੀ, ਅਸੀਂ ਮੈਡਮ ਜੀ ਨੂੰ ਫੋਨ ਕਰਿਆ, ਕਹਿੰਦੀ ਅੱਜ ਹੀ ਸ਼ੁਰੂ ਕਰਵਾਓ, ਕੋਈ ਜ਼ਿਮੀਂਦਾਰ ਨੂੰ ਅਸੀਂ ਪਰੇਸ਼ਾਨ ਨਹੀਂ ਹੋਣ ਦੇਣਾ। ਇਸ ਕਰਕੇ ਸਾਰੇ ਸੈਲਰਾਂ ਦੀ ਅਲਾਟਮੈਂਟ ਹੋ ਚੁੱਕੀ ਹੈ, ਜਿੰਨੇ 50 52 ਸੈਲਰ ਹੈ, ਉਹ ਨਾਲ ਦੀ ਨਾਲ ਆਪਦਾ ਝੋਨਾ ਹੈ ਜਿਹੜਾ ਸੈਲਰਾਂ 'ਚ ਲੈ ਕੇ ਜਾਣਗੇ ਤੇ ਜ਼ਿਮੀਂਦਾਰ ਦੇ ਖਾਤੇ 'ਚ ਵੀ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਪਊ।
ਤੇ ਬਾਰਦਾਨੇ ਨੂੰ ਲੈ ਕੇ ਕਿੱਦਾਂ ਕੁ ਤਿਆਰੀ, ਬਾਰਦਾਨਾ, ਲੇਬਰ?
ਬਾਰਦਾਨਾ ਸਰਕਾਰ ਅੱਧਾ ਦਿੰਦੀ ਹੈ ਜੀ, ਅੱਧਾ ਸੈਲਰ ਵਾਲਾ ਆਪਣੇ ਕੋਲੋਂ ਲਾਉਂਦਾ ਹੈ। ਇਹ ਪਾਲਿਸੀ ਹੈ, ਸਾਰਿਆਂ ਕੋਲ ਆਪਣਾ ਅਰੇਂਜਮੈਂਟ ਹੈਗਾ ਤੇ ਨਵਾਂ ਬਾਰਦਾਨਾ ਵੀ ਆ ਚੁੱਕਿਆ।
ਕਿੰਨੀ ਕੁ ਫਸਲ ਅੱਜ ਪਹੁੰਚੀ?
ਅੱਜ ਮੰਡੀ ਦੇ ਵਿੱਚ ਹੋਣਗੀਆਂ 10 12 ਢੇਰੀਆਂ, 15।
ਕਿੰਨੀ ਕੁ ਆਮਦ ਹੈ, ਝਾੜ ਕਿੱਦਾਂ ਰਹੂਗਾ?
ਝਾੜ ਦਾ ਤਾਂ ਹਜੇ ਕੁਝ ਕਹਿ ਨਹੀਂ ਸਕਦੇ, ਵੈਸੇ ਪਿਛਲੇ ਸਾਲ ਨਾਲੋਂ ਥੋੜਾ ਘੱਟ ਰਹੂਗਾ ਝਾੜ ਇਸ ਵਾਰ, ਪਰ ਇਹ ਲੱਗਦਾ ਵੀ ਚਲੋ ਫੇਰ ਵੀ ਠੀਕ ਹੈ।
ਕਿਉਂਕਿ ਕਈਆਂ ਦਾ ਫਸਲ ਜਿਹੜੀ ਹੈ ਪਾਣੀ ਨਾਲ ਨੁਕਸਾਨੀ ਗਈ ਹੈ ਹੜ੍ਹਾਂ ਕਰਕੇ, ਉਹਨਾਂ ਨੂੰ ਲੈ ਕੇ ਆਪਣੇ ਵੱਲੋਂ ਕੋਈ ਉਹਨਾਂ ਦੀ ਮੋਇਸਚਰ ਦੇ ਜਿੱਦਾਂ ਕਿ 17 ਰੱਖਿਆ ਗਿਆ, ਉਹਦੇ ਨਾਲ ਰਿਆਇਤ ਕੀਤੀ ਗਈ?
ਕੁਝ ਹਦਾਇਤ ਦਿੱਤੀ ਗਈ ਹੋਵੇ ਕਿਸਾਨਾਂ ਨੂੰ ਸਰਕਾਰ ਵੱਲੋਂ?
ਨਹੀਂ, ਜਿਹੜਾ ਦੇਖੋ ਸਰਕਾਰ ਨੇ ਬੀਜ ਲਵਾਇਆ 26, ਇਹਦੇ ਵਿੱਚ ਮੋਇਸਚਰ ਦੀ ਪ੍ਰੋਬਲਮ ਨਹੀਂ ਆਉਂਦੀ, ਇਹਦੇ ਵਿੱਚ ਨਾ ਆਉਂਦੀ ਆ। ਹੁਣ ਵੀ ਤੁਸੀਂ ਦੇਖੋ ਮੋਇਸਚਰ ਕਿੰਨਾ ਘੱਟ ਹੈ, 13-14 ਮੋਇਸਚਰ ਆ ਰਿਹਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਮੋਇਸਚਰ ਦੀ।
ਠੀਕ
ਪਿਛਲੀ ਵਾਰੀ ਜਿਹੜੀ ਮੰਡੀ ਦੇ ਵਿੱਚ ਤੁਸੀਂ ਮਤਲਬ ਚੋਰੀਆਂ ਕਾਫੀਆਂ ਹੋ ਰਹੀਆਂ ਸੀ, ਤੁਸੀਂ ਆਪ ਹੀ ਮਤਲਬ ਲੱਗੇ ਹੋਏ ਸੀਗੇ, ਤੇ ਇਸ ਵਾਰੀ ਕੋਈ ਪ੍ਰਬੰਧ ਕੀਤੇ ਗਏ ਆ ਇੱਥੇ?
ਬਿਲਕੁਲ ਜੀ, ਸਾਰੇ ਪ੍ਰਬੰਧ ਕਰੇ ਆ ਇਸ ਵਾਰ ਅਸੀਂ, ਮੰਡੀ ਵੱਲੋਂ ਵੀ ਕਰੇ ਆ, ਸਰਕਾਰ ਨੂੰ ਵੀ ਕਿਹਾ, ਸਰਕਾਰ ਵੱਲੋਂ ਵੀ ਇਸ ਵਾਰ ਸਾਨੂੰ ਬੰਦੇ ਦਿੱਤੇ ਗਏ ਆ। ਐਤਕੀ ਬਿਲਕੁਲ ਅਸੀਂ ਕਾਬੂ ਕਰਾਂਗੇ।
ਠੀਕ।
ਓਕੇ।
ਮੇਰਾ ਨਾਮ ਬਲਜਿੰਦਰ ਸਿੰਘ ਜੀ, ਪਿੰਡ ਭੱਪਲ ਹੈ। ਮੈਂ ਇੱਥੋਂ ਆਪਣੀ ਅੱਜ ਜੀਰੀ ਦੀ ਫਸਲ ਵੱਢ ਕੇ ਲੈ ਕੇ ਆਇਆ ਪਹਿਲੀ ਵਾਰੀ ਤੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਤਲਾਈ ਹੋਈ, ਸਾਰਾ ਕੁਝ ਅਰੇਂਜਮੈਂਟ ਠੀਕ ਸੀਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਅਰੇਂਜਮੈਂਟ ਠੀਕ ਸੀ। ਪ੍ਰਧਾਨ ਸਾਹਿਬ ਤੇ ਮੈਂ ਨੀਨਾ ਮਿੱਤਲ ਜੀ ਦੇ ਆਦੇਸ਼ਾਂ ਅਨੁਸਾਰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਇਹਨਾਂ ਨੂੰ ਅੱਜ ਕੰਪਲੇਂਟ ਨਹੀਂ ਕਰ ਸਕਦੇ। ਅਸੀਂ ਇਹਨਾਂ ਨੂੰ ਇਹੀ ਕਹਾਂਗੇ ਕਿ ਜਿੰਨਾ ਹੁਣ ਸੀਜ਼ਨ ਹੈ ਤੁਸੀਂ ਧਿਆਨ ਰੱਖਿਓ ਜ਼ਿਮੀਂਦਾਰਾਂ ਦਾ। ਜ਼ਿਮੀਂਦਾਰ ਵਿਚਾਰਾ ਬਹੁਤ ਹੀ ਅੱਜ ਕੱਲ੍ਹ ਨੀਵੇਂ ਨੂੰ ਗਿਆ ਹੋਇਆ। ਕੁਝ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ ਐਤਕੀ ਫਸਲਾਂ 'ਚ ਬੂਟੇ ਛੋਟਿਆਂ ਦੀ। ਮੈਂ ਭੈਣ ਜੀ ਨੂੰ ਇਹ ਜ਼ਰੂਰ ਕਹੂੰਗਾ ਵੀ ਸਰਕਾਰ ਨੂੰ ਕਹੋ ਕੁਝ ਮਾੜਾ ਮੋਟਾ ਜੇ ਜ਼ਿਮੀਂਦਾਰਾਂ ਬਾਰੇ ਕੋਈ ਪ੍ਰਤੀ ਏਕੜ ਕੁਝ ਦਵਾਈ ਦਾ, ਕੋਈ ਉਹਨਾਂ ਦੇ ਬੀਜਾਂ ਦਾ, ਜਿਨ੍ਹਾਂ ਦਾ ਮਤਲਬ ਸਰਵਾ ਕਰਾਇਆ ਜਾਵੇ, ਜੋ ਵੀ ਬਣਦਾ ਕਿਸੇ ਦਾ, ਚਾਹੇ 10,000 5,000 ਵੀ ਜੇ ਭੈਣ ਕਰਾ ਸਕਦੇ ਹੋਣ ਤਾਂ ਇਹਨਾਂ ਨੂੰ ਜ਼ਰੂਰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਇਹ ਆਵਾਜ਼ ਅੱਗੇ ਉਠਾ ਕੇ ਦੇਖਿਓ ਜੇ ਜ਼ਿਮੀਂਦਾਰਾਂ ਦਾ ਥੋੜ੍ਹਾ ਬਹੁਤਾ ਭਲਾ ਹੋਵੇ।
ਪਿਛਲੇ ਸੀਜ਼ਨ ਨਾਲੋਂ ਐਤਕੀ ਕਿੰਨਾ ਕੁ ਝਾੜ ਦਾ ਫਰਕ ਲੱਗਦਾ?
ਮੇ ਵੀ ਜੇ ਪਿਛਲੇ ਸਾਲ ਨਾਲੋਂ 15-20% ਘੱਟ ਰਹੂਗਾ।
ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰੋਗੇ ਇਸ ਨੂੰ ਲੈ ਕੇ?
ਪੰਜਾਬ ਸਰਕਾਰ ਤੋਂ ਲੈ ਕੇ ਅਸੀਂ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅੱਛਾ, ਜਿਹੜੇ ਕੁਝ ਇਹੋ ਜਿਹੇ ਬੀਜ ਹੈ ਬਿਲਕੁਲ ਡਿਸਟਰਾਈਟ ਹੋ ਗਏ, ਜਿਹੜੇ ਕਿ ਬਿਲਕੁਲ ਖਤਮ ਹੈ, ਕੱਟਣ ਜੋਗੇ ਵੀ ਨਹੀਂ, ਵੀ ਉਹਨਾਂ ਦਾ ਤਾਂ ਮੁਆਵਜ਼ਾ ਜ਼ਿਮੀਂਦਾਰਾਂ ਨੂੰ ਜ਼ਰੂਰ ਦਵਾਉਣਾ ਚਾਹੀਦਾ। ਉਹ
ਤੇ ਪ੍ਰਬੰਧ ਕਿੱਦਾਂ ਨੇ ਬੈਠਣ ਉੱਠਣ ਨੂੰ, ਪੀਣ ਦਾ?
ਪ੍ਰਬੰਧ ਠੀਕ ਹੈ ਜੀ, ਹੋਰ ਕੋਈ ਕੰਪਲੇਂਟ ਨਹੀਂ ਹੈ, ਪ੍ਰਬੰਧ ਠੀਕ ਹੈ, ਕੋਈ ਗੱਲ ਨਹੀਂ। ਸਾਨੂੰ ਤਾਂ ਅਜੇ ਤੱਕ ਆਈ ਨਹੀਂ, ਨਾ ਹੀ ਆਊਗੀ। ਉਮੀਦ ਹੈ ਕਿ ਪ੍ਰਧਾਨ ਸਾਹਿਬ ਆਪ ਜ਼ਿੰਮੇਵਾਰੀ ਸਮਝਦੇ ਆ, ਮੈਡਮ ਜੀ ਆਪ ਜ਼ਿੰਮੇਵਾਰੀ ਸਮਝਦੇ ਆ। ਜਦੋਂ ਕਿ ਲੀਡਰ ਜ਼ਿੰਮੇਵਾਰੀ ਸਮਝਣ ਫਿਰ ਨੀਚੇ ਕੋਈ ਪ੍ਰੋਬਲਮ ਆਉਣ ਦੇ ਚਾਂਸ ਨਹੀਂ।
ਠੀਕ ਹੈ ਜੀ, ਓਕੇ।
ਇਹ ਸ਼ੁਰੂਆਤ ਕੀਤੀ।
ਵੀ ਨਾਲ ਹੈਗਾ ਕਿਸਾਨਾਂ ਦੇ ਤੇ ਪ੍ਰਸ਼ਾਸਨ ਵੱਲੋਂ ਜੋ ਵੀ ਸਾਨੂੰ ਸਮੇਂ ਸਮੇਂ ਤੇ ਹਦਾਇਤਾਂ ਕੀਤੀਆਂ ਹੋਈਆਂ, ਉਸ ਮੁਤਾਬਕ ਅਸੀਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਆ। ਅਸੀਂ ਜ਼ਿਮੀਂਦਾਰਾਂ ਨੂੰ ਕਿਸੇ ਤਰੀਕੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਣ ਦੇਣੀ। ਉਹਨਾਂ ਵਾਸਤੇ ਸਾਡੇ ਕੋਲ ਪ੍ਰੋਪਰ ਪ੍ਰਬੰਧ ਮੁਕੰਮਲ ਹੋ ਚੁੱਕੇ ਹੈ ਤੇ ਇਸ ਤੋਂ ਇਲਾਵਾ ਅਸੀਂ ਥਾਂ ਥਾਂ ਮੋਇਸਚਰ ਮੀਟਰ ਸੈਂਟਰ ਵੀ ਬਣਾਏ ਹੋਏ ਹੈ ਤੇ ਸਾਡੀ ਟੀਮ ਵੀ ਮੋਇਸਚਰ ਮੀਟਰ ਨਾਲ ਮੰਡੀ 'ਤੇ ਤੈਨਾਤ ਰਹੇਗੀ। ਤੇ ਬਾਕੀ ਜੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਆਪਣੀ ਫਸਲ ਸੁਕਾ ਕੇ ਲੈ ਕੇ ਆਉਣ ਤੇ ਤਾਂ ਕਿ ਮੰਡੀ ਵਿੱਚ ਆ ਕੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਬਾਕੀ ਜੇਕਰ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਹੈਗੀ ਹੈ ਤਾਂ ਉਹ ਸਿੱਧਾ ਸਕੱਤਰ ਮਾਰਕੀਟ ਕਮੇਟੀ ਨੂੰ ਸੰਪਰਕ ਕਰ ਸਕਦੇ ਨੇ ਤੇ ਮੌਕੇ ਤੇ ਉਹਨਾਂ ਦੀ ਆਪਾਂ ਜੋ ਵੀ ਕੰਪਲੇਂਟ ਹੋਏਗੀ ਉਹਨਾਂ ਦਾ ਨਿਪਟਾਰਾ ਕਰਾਂਗੇ।
ਕਿੰਨੀ ਕੁ ਫਸਲ ਦਾ ਝਾੜ ਘਟ ਰਿਹਾ ਹੈ? ਪਿਛਲੀ ਵਾਰੀ ਕਿੰਨਾ ਕੁ ਸੀਜ਼ਨ ਦਾ ਸੀਗਾ, ਐਤਕੀ ਕਿੰਨਾ ਕੁ?
ਪਿਛਲੀ ਵਾਰ ਤਕਰੀਬਨ 14 ਲੱਖ ਕੁਇੰਟਲ ਝੋਨੇ ਦਾ ਹੈਗਾ ਸੀਗਾ, ਬਟ ਇਸ ਵਾਰ ਜਿਵੇਂ ਤੁਹਾਨੂੰ ਪਤਾ ਹੀ ਹੈ ਬਾੜ੍ਹ ਦੇ ਹਾਲਾਤ ਤੇ ਪਾਣੀ ਦੀ ਮਾਰ ਪੈ ਚੁੱਕੀ ਜ਼ਮੀਨਾਂ 'ਚ, ਹੋ ਸਕਦਾ ਵੀ ਇਸ ਵਾਰ ਸ਼ਾਇਦ ਝਾੜ ਘੱਟ ਰਹੇ। ਬਾਕੀ ਅਸਲ ਅੰਦਾਜ਼ਾ ਤਾਂ ਸੀਜ਼ਨ ਦੇ ਅੱਧ ਤੱਕ ਸਾਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਘਟੇਗਾ, ਕਿੰਨਾ ਕੁ ਵਧੇਗਾ। ਕੰਪੈਰੀਜ਼ਨ ਅਸੀਂ ਦੱਸ ਦਾਂਗੇ।
ਠੀਕ।